ਨਾ ਕਿਉਂ ਤੂੰ ਮੈਨੂੰ ਸਵੇਰੇ ਸਵੇਰੇ ਉਹਦੇ ਮੱਥੇ ਲਾਉਣ ਨੂੰ ਫਿਰਦੀ ਆ? ਤੈਨੂੰ ਚੰਗਾ ਭਲਾ ਪਤਾ ਕਿ ਮੈਨੂੰ ਉਹਦੇ ਮੱਥੇ ਲੱਗਣਾ ਪਸੰਦ ਨਹੀਂ ਆ।
ਪੈਸੇ ਕਮਾਉਣ ਦਾ ਤਰੀਕਾ ਪਤਾ ਤੇ ਉਹਨੂੰ ਬਾਊ ਜੀ ਨੂੰ ਪੈਸੇ ਉਡਾਉਣ ਦਾ ਤਰੀਕਾ ਪਤਾ। ਤੁਸੀਂ ਐਵੇਂ ਭਰਾ ਭਰਾ ਕਹਿ ਕੇ ਨਾ ਸਿਰ ਚੜਾਇਆ ਪਿਆ।
ਇੱਕ ਦਿਲ ਕਰਦਾ ਪਵਨ ਨੂੰ ਫੋਨ ਕਰਾਂ ਜਾਂ ਰਮਨ ਵੀਰੇ ਨੂੰ ਫੋਨ ਕਰਾਂ। ਨਾ ਮੇਰਾ ਸਹੁਰਾ ਪਰਿਵਾਰ ਮੇਰੇ ਨਾਲ ਖੜਾ ਹੈ, ਨਾ ਹੀ ਮੇਰਾ ਪੇਕਾ।
ਏ ਮਹਾਰਾਣੀ, ਥੱਲੇ ਆ, ਤੇਰੀ ਧੀ ਰੋਈ ਜਾਂਦੀ ਆ।
ਰੋਟੀਆਂ ਤੂੰ ਬਣਾਵੇਂ ਤੇ ਸਫਾਈ ਮੈਂ ਕਰਾਂ? ਆਪਣੇ ਆਪ ਰੋਟੀਆਂ ਬਣਾਈਆਂ ਤਾਂ ਸਫਾਈ ਵੀ ਤੂੰ ਕਰ।
ਖੜ ਜਾ, ਤੈਨੂੰ ਮੈਂ ਦੱਸਦੀ ਆ। ਮੰਮੀ ਜੀ, ਆ ਦੇਖ ਲਓ।
ਬਸ ਦਿਨ ਚੜ੍ਹਦੇ ਤੁਹਾਡਾ ਕਲੇਸ਼ ਤੇ ਦਿਨ ਢਲਦੇ ਤੁਹਾਡਾ ਕਲੇਸ਼, ਹੁਣ ਕੀ ਚੱਕਰ ਪੈ ਗਿਆ?
ਮੰਮੀ ਜੀ, ਮੈਂ ਏਕਮ ਨੂੰ ਰੋਟੀ ਬਣਾ ਕੇ ਨਾ ਤੇ ਉੱਧਰ ਬਿਠਾਇਆ ਹੋਇਆ, ਜੇ ਮਾੜਾ ਜਿਹਾ ਆਟਾ ਖਿੱਲਰ ਹੀ ਗਿਆ ਤੇ ਫਿਰ ਕੀ ਹੋ ਗਿਆ? ਇਹ ਬੋਲਣ ਹੀ ਲੱਗ ਪਈ ਏ।
ਆ ਜਿਹੜਾ ਤੂੰ ਜਵਾਕਾਂ ਜਵਾਕਾਂ 'ਚ ਫਰਕ ਕਰਦੀ ਹੈ ਨਾ, ਰੱਬ ਨੇ ਤਾਂ ਹੀ ਤੈਨੂੰ ਮੁੰਡਾ ਨਹੀਂ ਦਿੱਤਾ।
ਬਸ ਘਰੇ ਜਿਹੜੀ ਮਰਜ਼ੀ ਗੱਲ ਹੋ ਜਾਵੇ, ਮੇਰੇ ਜਵਾਕਾਂ ਤੇ ਹੀ ਆਂਦੀ ਆ। ਤੁਹਾਨੂੰ ਲਵਪ੍ਰੀਤ ਦਾ ਨਹੀਂ ਪਤਾ ਚੱਲਦਾ?
ਕੀ ਗੱਲ ਕਿਰਨ, ਤੇਰੀ ਨਾ ਜ਼ਬਾਨ ਦਿਨੋਂ ਦਿਨ ਖੁੱਲਦੀ ਜਾਂਦੀ ਆ। ਇਹ ਨਾ ਹੋਵੇ ਕਿ ਆਪਣੇ ਮੁੰਡੇ ਦੇ ਹੱਥ ਮੈਂ ਤੇਰੇ ਉੱਪਰ ਖਲਵਾ ਦੇਵਾਂ ਹੁਣ।
ਕੀ ਗੱਲ ਹੋ ਗਈ ਭੈਣ ਜੀ? ਬਾਹਲੀ ਕਾਮਾਂ ਰੋਲੀ ਪਾਈ ਆ, ਨੂੰਹ ਦੀ ਤੁਹਾਡੀ ਦੀ ਆਵਾਜ਼ ਬਾਹਰ ਤੱਕ ਆ ਰਹੀ ਆ।
ਆ ਕੀ ਦੱਸਾਂ ਸੋਨੀਆ, ਕੰਮ ਨੂੰ ਲੈ ਕੇ ਨਾ ਆ ਵੱਡੀ ਦਾ ਨਿੱਤ ਦਾ ਕਲੇਸ਼ ਹੈ। ਕੀ ਕਰਾਂ ਮੈਂ ਇਹਦਾ ਹੁਣ?
ਕਿਰਨ ਪੁੱਤ, ਘਰ ਦੇ ਕੰਮਾਂ ਲਈ ਸੱਸ ਨਾਲ ਵੈਸਨੀ ਦਾ ਨਹੀਂ ਹੁੰਦਾਗਾ, ਰਲ ਮਿਲ ਕੇ ਕਰ ਲੈਣੇ ਚਾਹੀਦੇ ਆ।
ਚਾਹ ਬਣਾਣੀ ਤਾਂ ਕਲੇਸ਼, ਰੋਟੀ ਬਣਾਣੀ ਤਾਂ ਕਲੇਸ਼, ਘਰ ਦਾ ਕੋਈ ਕੰਮ ਕਰਨਾ ਤਾਂ ਕਲੇਸ਼। ਆ ਬਾਜ ਨਹੀਂ ਆਂਦੀ ਵੱਡੀ ਤਾਂ।
ਮੰਮੀ, ਤੁਸੀਂ ਨਾ ਅੱਜ ਕਲੀਅਰ ਕਰ ਹੀ ਦਿਓ, ਮੈਂ ਕਿਹੜੇ ਕੰਮਾਂ ਤੋਂ ਭੱਜਦੀ ਆ? ਜਿਵੇਂ ਕਹਿੰਦੇ ਹੋ ਉਵੇਂ ਕਰ ਤਾਂ ਦਿੰਨੀ ਆ।
ਕੋਈ ਨਹੀਂ, ਜਦੋਂ ਵਿਹਲੀ ਹੋਊਂਗੀ ਨਾ ਉਦੋਂ ਤੈਨੂੰ ਸਭ ਦੱਸ ਦੂੰਗੀ। ਜਦੋਂ ਆਂਢ ਗੁਆਂਢ ਚ ਕੋਈ ਆ ਕੇ ਬਹਿੰਦਾ ਨਾ, ਉਹਨੂੰ ਨਮਸਤੇ ਸਤਿ ਸ੍ਰੀ ਅਕਾਲ ਕਰਕੇ ਨਾ ਚਾਹ ਵੀ ਪੁੱਛੀਦੀ ਆ।
ਆਹੋ, ਆਂਢ ਗੁਆਂਢ ਤਾਂ ਮੇਰੇ ਵਾਸਤੇ ਆਇਆ, ਇਹ ਮਹਾਰਾਣੀ ਵਾਸਤੇ ਨਹੀਂ ਆਇਆ। ਇਹਦੀ ਨਹੀਂ ਸਤਿ ਸ਼੍ਰੀ ਅਕਾਲ ਬਣਦੀ ਜੇ ਇਹਨੂੰ ਨਹੀਂ ਚਾਹ ਪਾਣੀ ਕਹਿ ਸਕਦੇ।
ਆ ਦੇਖ ਲੈ ਸੋਨੀਆ, ਏਦਾਂ ਜ਼ਬਾਨ ਲੜਾਉਂਦੀ ਆ। ਕੀ ਕਰਾਂ ਮੈਂ ਇਹਦਾ?
ਮੰਮੀ ਜੀ, ਮੈਂ ਤਾਂ ਆਪਣੀ ਜ਼ਿੰਮੇਵਾਰੀ ਸਵੇਰ ਦੀ ਨਿਭਾ ਲਈ, ਕੱਪੜੇ ਵੀ ਧੋਤੇ, ਰੋਟੀ ਦਾ ਵੀ ਕੰਮ ਕਰਤਾ ਤੇ ਸਫਾਈਆਂ ਵੀ ਕਰਤੀਆਂ। ਹੁਣ ਮਹਾਰਾਣੀ ਦਾ ਟਾਈਮ ਹੈਗਾ ਸ਼ਾਮ ਦਾ ਤੇ ਹੁਣ ਇਹ ਕਲੇਸ਼ ਪਾ ਕੇ ਬਹਿ ਗਈ ਹੈ।
ਕੋਈ ਗੱਲ ਨਹੀਂ ਭੈਣ, ਸਵੇਰ ਦਾ ਵੀ ਮੈਂ ਆਪੇ ਕਰ ਲਿਆ ਕਰਾਂਗੀ। ਆਇਆ ਗਿਆ ਦੇਖ ਲਿਆ ਕਰ, ਐਵੇਂ ਕਿਸੇ ਦੇ ਸਾਹਮਣੇ ਵੀ ਮੰਮੀ ਨੂੰ ਨਾ ਬੋਲਿਆ ਕਰ।
ਚਲੋ ਠੀਕ ਆ, ਮੈਂ ਚੱਲਦੀ ਆ, ਤੁਸੀਂ ਤਾਂ ਲੜ ਹੀ ਪਏ।
ਉਹ ਬਹਿ ਜਾ, ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਹੈ।
ਨਹੀਂ ਨਹੀਂ, ਮੈਂ ਚੱਲਦੀ ਆ ਹੁਣ।
ਉਹ ਬਹਿ ਜਾ, ਐਵੇਂ ਤੂੰ ਭੱਜੂ ਭੱਜੂ ਕਰੀ ਜਾਨੀ ਐ।
ਦੇਖ ਲਓ ਮੰਮੀ, ਢੀਠਾਂ 'ਚ ਢੀਠ ਆ, ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਈ ਹੈਗੀ। ਸੋਨੀਆ ਦੀਦੀ, ਮੈਂ ਲੈ ਕੇ ਆਵਾਂ ਤੁਹਾਡੇ ਵਾਸਤੇ ਚਾਹ ਅਦਰਕ ਵਾਲੀ?
ਆਂਢ ਗੁਆਂਢ 'ਚ ਬਥੇਰੀਆਂ ਨੂੰਹਾਂ ਨੇ, ਪਰ ਇਹਦੇ ਵਰਗੀ ਕੋਈ ਢੀਠ ਨਹੀਂ ਹੈਗੀ ਜਿਹੜੀ ਟੁੱਟ ਟੁੱਟ ਕੇ ਆਪਦੀ ਸੱਸ ਨੂੰ ਪੈਂਦੀ ਹੈ।
ਜਿਹੜੀ ਦੇਖਭਾਲ ਕੇ ਲਿਆਂਦੀਆਂ ਹੋਣ ਨਾ, ਉਹ ਏਦਾਂ ਇੱਜ਼ਤ ਕਰਦੀਆਂ, ਤੇ ਜਿਹੜੀਆਂ ਜ਼ਬਰਦਸਤੀ ਆਈਆਂ ਹੋਣ ਉਹਨਾਂ ਦਾ ਹਾਲ ਦੇਖੋ, ਫਿਰ ਸੱਸ ਨਾਲ ਤੜ ਤੜ ਜ਼ਬਾਨ ਹੀ ਮਾਰਨੀ ਉਹਨਾਂ ਨੇ, ਹੋਰ ਕੀ ਕਰਨਾ।
ਹਾਂਜੀ ਭੈਣ ਜੀ, ਮੈਨੂੰ ਤਾਂ ਹੁਣ ਯਾਦ ਆਇਆ, ਸਵਰਨ ਨੂੰ ਤਾਂ ਆਪਣੇ ਨੂੰ ਰਿਸ਼ਤੇ ਹੀ ਬਹੁਤ ਆਉਂਦੇ ਸੀ, ਪੂਰਾ ਇੱਜ਼ਤ ਮਾਣ ਸੀ ਮਹੱਲੇ ਦੇ ਵਿੱਚ। ਹੁਣ ਇਹਦੇ ਆਉਣ ਕਰਕੇ ਤਾਂ ਉਹਨੂੰ ਕੋਈ ਬੁਲਾਉਂਦਾ ਵੀ ਨਹੀਂ ਮਹੱਲੇ 'ਚ।
ਸੋਨੀਆ, ਹੁਣ ਤੇਤੋਂ ਕੀ ਪੜਦਾ, ਕਿਤੇ ਨਾ ਕਿਤੇ ਨਾ ਮੇਰਾ ਸਾਊ ਪੁੱਤ ਇਹਨੇ ਨਾ ਆਪਣੇ ਜਾਲ 'ਚ ਫਸਾ ਲਿਆ। ਜੇ ਖਾਨਦਾਨੀ ਹੁੰਦੇ ਨਾ ਤਾਂ ਸਾਡਾ ਘਰ ਭਰ ਦਿੰਦੇ।
ਭੈਣ ਜੀ, ਮੈਥੋਂ ਕਾਹਦਾ ਪੜਦਾਗਾ, ਮੈਨੂੰ ਤਾਂ ਸਾਰਾ ਹੀ ਪਤਾ। ਇਹ ਆਪਣਾ ਸਵਰਨਾ ਇਹਨੂੰ ਕੱਢ ਲਿਆਇਆ, ਇਹ ਆਪਣੇ ਮੁੰਡੇ ਤੋਂ ਹੀ ਗਲਤੀ ਹੋ ਗਈ।
ਉਹ ਤੈਨੂੰ ਮੈਂ ਕੀ ਦੱਸਾਂ, ਇੱਕ ਗੱਲ ਤਾਂ ਤੈਨੂੰ ਮੈਂ ਹਜੇ ਦੱਸੀ ਨਹੀਂ। ਆ ਜਿਹੜੀ ਗੁੰਨੂ ਹੈ ਨਾ, ਇਹ 7ਵੇਂ ਮਹੀਨੇ ਹੋਈ ਸੀ, ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾ ਕੇ ਲਿਆਈ ਇਹਨੂੰ।
ਹਾਂ ਮੰਮੀ, ਤੁਸੀਂ ਇਹ ਗੱਲ ਮੈਨੂੰ ਦੱਸੀ ਨਹੀਂ।
ਉਹ ਮੈਂ ਵੀ ਹਵਾ 'ਚ ਹੀ ਤੀਰ ਚਲਾਈ ਜਾਂਦੀ ਆ, ਜੇ ਏਦਾਂ ਦਾ ਕੁਝ ਹੁੰਦਾ ਨਾ ਮੈਂ ਉਹਨੂੰ ਕੱਦੀ ਕੱਢ ਕੇ ਬਾਹਰ ਮਾਰਨੀ ਸੀ।
ਭੈਣ ਜੀ, ਇਹ ਗੱਲ ਨੂੰ ਤੁਸੀਂ ਇੱਥੇ ਹੀ ਦੱਬ ਲਓ, ਬਾਹਰ ਜੇ ਐਵੇਂ ਲੋਕਾਂ ਨੂੰ ਪਤਾ ਲੱਗ ਗਿਆ ਨਾ, ਥੂ ਥੂ ਕਰਨਗੇ ਤੁਹਾਡੇ ਤੇ।
ਉਹ ਤਾਂ ਹੀ ਤਾਂ ਚੁੱਪ ਆ ਮੈਂ ਸਵਰਨੇ ਕਰਕੇ, ਪਤਾ ਨਹੀਂ ਕਿਹੜੀ ਘੜੀ ਇਹਦੇ ਨਾਲ ਪਿਆਰ ਦੀਆਂ ਪੀਂਘਾਂ ਪਾ ਕੇ ਬਹਿ ਗਿਆ ਸੀ।
ਮੰਮੀ ਜੀ, ਜਿੱਡੀ ਕੁ ਕਿਰਨ ਚਲਾਕ ਆ ਨਾ, ਸਵਰਨੇ ਭਾਜੀ ਨੂੰ ਵੀ ਇੰਨੀ ਫਸਾਇਆ ਹੋਣਾ।
ਉਹ ਕੋਈ ਗੱਲ ਨਹੀਂ, ਕਦੇ ਨਾ ਕਦੇ ਤਾਂ ਮੁੰਡਾ ਮੇਰੇ ਅੜਿੱਕੇ ਆਊਗਾ ਨਾ, ਇਹਦੀ ਜ਼ੁਬਾਨ ਮੈਂ ਬੰਦ ਕਰਾਉਂਗੀ।
ਚੱਲ ਠੀਕ ਆ ਭੈਣ ਜੀ, ਹੁਣ ਮੈਂ ਚੱਲਦੀ ਆ, ਮੈਂ ਮਸ਼ੀਨ 'ਚ ਕੱਪੜੇ ਪਾਏ ਸੀ, ਗੇੜਾ ਆ ਗਿਆ ਹੁਣ।
ਮੰਮੀ, ਇਹ ਤਾਂ ਗਵਾਂਢਣ ਸਾਹਮਣੇ ਜ਼ਬਾਨ ਵਾਲੀ ਲੜਾਉਂਦੀ ਸੀ, ਜੇ ਉਹਨੇ ਬਾਹਰ ਗੱਲ ਕਰਤੀ ਫੇਰ?
ਸਵਰਨੇ, ਤੂੰ ਮੈਨੂੰ ਨਾ 15 ਮਿੰਟ 'ਚ ਘਰੇ ਚਾਹੀਦਾ, ਨਹੀਂ 16ਵੇਂ ਮਿੰਟ ਨਾ ਤੇਰੀ ਘਰ ਵਾਲੀ ਬਾਹਰ ਹੋਊਗੀ।
ਰਹਿਮਤ, ਜਲਦੀ ਜਲਦੀ ਸਾਰਾ ਦੁੱਧ ਪੀ ਲੋ, ਖਤਮ ਕਰ ਦੇ, ਲਿੱਸੀ ਜੀ ਹੋਈ ਜਾਨੀ ਮੇਰਾ ਨੋਨਾ। ਮੰਮਾ ਦਾ ਗੋਲੂ ਮੋਲੂ ਬੱਚਾ ਹੈ, ਗੋਲੂ ਮੋਲੂ ਮਾਰ ਕੇ ਰਹਿਣਾ ਨਾ।
ਲਵਪ੍ਰੀਤ, ਤੂੰ ਆਪਣੀ ਗੀਟੀ ਬਚਾ ਗਈ।
ਤੁਹਾਡੀ ਤੇ ਮੰਮੀ ਮੈਂ ਗੀਟੀ ਮਾਰਤੀ।
ਕੋਈ ਨਾ, ਸਵਰਨੇ ਨੂੰ ਆ ਲੈਣ ਦੇ, ਗੀਟੀਆਂ ਵੀ ਮਰਨਗੀਆਂ ਤੇ ਚਪੇੜਾਂ ਵੀ ਵੱਜਣਗੀਆਂ।
ਮਾਤਾ, ਕਿਰਨ ਕਿੱਥੇ ਹੈ?
ਰਸੋਈ ਚ ਆ। ਬਾਕੀ ਤੈਨੂੰ ਮੈਂ ਗੱਲ ਦੱਸ ਹੀ ਦਿੱਤੀ ਆ ਵੀ ਇਹਨੇ ਅੱਜ ਗਵਾਂਢਣ ਮੋਰੇ ਮੇਰਾ ਕੀ ਜਲੂਸ ਕੱਢਿਆ।
ਆ ਗਏ ਜੀ ਤੁਸੀਂ? ਹਜੇ ਤਾਂ ਹਨੇਰਾ ਵੀ ਨਹੀਂ ਹੋਇਆ, ਅੱਜ ਛੇਤੀ ਆ ਗਏ ਹੋ। ਬੈਠੋ ਤੁਸੀਂ, ਕੌਫੀ ਬਣਾ ਕੇ ਲਿਆਵਾਂ।
ਮੰਮੀ, ਪਟਕ ਪਟਕ ਦੋ ਵੱਜੀਆਂ।
ਮੈਂ ਬਥੇਰਾ ਬਰਦਾਸ਼ਤ ਕਰ ਲਿਆ ਵੀ ਚੱਲ ਤੂੰ ਠੀਕ ਹੋ ਜਾਏਗੀ, ਪਰ ਤੇਰੀ ਜ਼ਬਾਨ ਦਿਨੋਂ ਦਿਨ ਖੁੱਲਦੀ ਪਈ ਐ।
ਭਰਤੇ ਮਾਂ ਨੇ ਕੰਨ, ਆ ਗਏ ਤੁਸੀਂ ਉਹਨਾਂ ਦੀਆਂ ਗੱਲਾਂ 'ਚ।
ਢੀਠ ਹੈ, ਦੋ ਨਾਲ ਸ਼ਾਂਤ ਨਹੀਂ ਹੋਏਗੀ।
ਦੋ ਹੀ ਬਹੁਤ ਆ, ਠੰਡ ਵਾ, ਆਜੋ। ਗੁੰਨੂ, ਰਸੋਈ 'ਚ ਆਵਾਜ਼ਾਂ ਜੀ ਆ ਰਹੀਆਂ ਨੇ, ਜਾ ਦੇਖ, ਭੱਜ ਕੇ ਜਾ ਪੁੱਤ, ਭੱਜ ਕੇ।
ਮਾਂ ਕੰਨ ਭਰੇ ਜੋ ਮਰਜ਼ੀ ਕਰੇ, ਜੇ ਮੈਂ ਤੇਰੇ ਨਾਲ ਲਵ ਮੈਰਿਜ ਕਰਵਾਈ ਹੈ ਨਾ, ਇਹਦਾ ਮਤਲਬ ਇਹ ਨਹੀਂ ਮੈਂ ਤੇਰੇ ਮਗਰ ਲੱਗਿਆ ਰਹੂੰਗਾ। ਲਵ ਮੈਰਿਜ ਨਾ ਕਰਵਾ ਲਈ, ਪਤਾ ਨਹੀਂ ਕੀ ਕਰਤਾ।
ਕੀ ਗੱਲ ਹੋ ਗਿਆ ਭਾਬੀ? ਜਵਾਕ ਨੂੰ ਥੱਲੇ ਬਿਠਾਇਆ ਠੰਡ ਦੇ ਵਿੱਚ, ਰੋਈ ਕਿਉਂ ਜਾਂਦੇ ਹੋ?
ਚਾਚੂ, ਕੁਛ ਨਹੀਂ, ਉਹ ਮੰਮੀ ਨਾਲ ਨਾ ਗਿਰ ਗਏ।
ਭਾਬੀ, ਜੇ ਕਿਤੇ ਸੱਟ ਫੇਟ ਲੱਗੀ ਆ ਦੱਸ ਦੋ, ਮੈਂ ਲਵਪ੍ਰੀਤ ਨੂੰ ਕਹਿ ਕੇ ਦਵਾਈ ਮੰਗਵਾ ਦਿੰਦਾ। ਭਾਈ, ਤੁਸੀਂ ਇੱਥੇ ਬੈਠੇ ਹੋ, ਭਾਬੀ ਉੱਥੇ ਡਿੱਗ ਗਈ ਆ, ਜਾ ਕੇ ਮਾੜਾ ਜਿਹਾ ਹਾਲ ਚਾਲ ਤਾਂ ਪੁੱਛ ਲਓ ਤੁਸੀਂ ਉਹਦਾ।
ਡਿੱਗਦੀ ਹੈ ਤਾਂ ਡਿੱਗੀ ਜਾਵੇ ਯਾਰ, ਭਾਵੇਂ ਦੀ ਮੇਰੇ ਕੋਲ ਹੀ ਮਰੀ ਜਾਵੇ।
ਲਵਪ੍ਰੀਤ, ਤੂੰ ਲੀਡੋ ਖੇਡੀ ਜਾਨੀ ਉੱਥੇ, ਭਾਬੀ ਡੇਗੀ ਜਾ ਕੇ ਹਾਲ ਤਾਂ ਪੁੱਛ ਲਾ ਉਹਦਾ।
ਅਸੀਂ ਕੀ ਕਰੀਏ ਜੇ ਮੀਆਂ ਬੀਬੀ ਆਪਸ 'ਚ ਲੜ ਪਏ ਨੇ?
ਉਹ ਜੇ ਆਪਸ 'ਚ ਮੀਆਂ ਬੀਬੀ ਲੜਦੇ ਹੁੰਦੇ ਆ ਨਾ, ਤੂੰ ਨਾ ਵਿੱਚ ਉਹਦੇ ਬੋਲਿਆ ਕਰ, ਤੇ ਸਵਰਨਾ ਆਪੇ ਲੈ ਕੇ ਆਇਆ ਨਾ, ਉਹ ਆਪੇ ਹੀ ਫਿਰ ਨਿਬੜੇ।
ਮੰਮੀ, ਤੁਸੀਂ ਤਾਂ ਸਿਆਣੇ ਹੋਣਾ, ਜੇ ਆਪਣੇ ਘਰ ਦੀ ਲੜਾਈ ਹੈ ਤੇ ਆਪਾਂ ਹੀ ਨਿਬੇੜਾਂਗੇ, ਹੋਰ ਥੋੜੀ ਕਿਸੇ ਨੇ ਨਿਬੇੜਨਾ।
ਚੱਲ ਏਕਮ, ਆਪਣੇ ਕਮਰੇ 'ਚ ਚੱਲ। ਨਾਲੇ ਤੁਸੀਂ ਮੇਰੀ ਇੱਕ ਗੱਲ ਸੁਣ ਲਓ, ਮੀਆਂ ਬੀਬੀ ਦੀ ਲੜਾਈ ਦੇ ਵਿੱਚ ਤੀਜਾ ਬੰਦਾ ਬੋਲਦਾ ਨਹੀਂ ਹੁੰਦਾ। ਜੇ ਤੀਜਾ ਬੰਦਾ ਬੋਲੇ ਤੇ ਗੱਲ ਵੱਧਦੀ ਏ।
ਲਵਪ੍ਰੀਤ, ਜਵਾਕੜੀਆਂ ਵੱਲ ਵੇਖ ਕੇ ਨਾ ਮੈਨੂੰ ਤਰਸ ਜਿਹਾ ਆ ਜਾਂਦਾ।
ਉਹ ਬਾਲੀਆਂ ਜਵਾਕੜੀਆਂ ਸਮਝ ਕੇ ਨਾ ਉਹਨਾਂ ਤੇ ਤਰਸ ਨਾ ਖਾਇਆ ਕਰ, ਮਾਂ ਨੇ ਨਾ ਬੜੀਆਂ ਤੇਜ਼ ਬਣਾਈਆਂ ਹੋਈਆਂ।
ਮੰਮੀ, ਆਪਸ ਦੇ ਵਿੱਚ ਤਾਂ ਗੁੱਸੇ ਚੱਲਦੇ ਰਹਿੰਦੇ ਆ, ਪਰ ਜਵਾਕਾਂ ਨੂੰ ਨਹੀਂ ਕੁਝ ਕਹਿਣਾ ਹੈਗਾ।
ਮੰਮੀ, ਇਹਨਾਂ ਦਾ ਵੀ ਨਾ ਵੈਸੇ ਕੋਈ ਹਾਲ ਨਹੀਂ, ਆਪਦੇ ਵਾਲੇ ਦਾ ਕਰਨਾ ਨਹੀਂ ਤੇ ਉਹਨਾਂ ਤੇ ਹੀ ਤਰਸ ਆਉਂਦਾ ਰਹਿੰਦਾ।
ਕਮਾਲ ਹੋ ਗਈ ਤੇਰੀ ਵਾਲੀ ਵੀ, ਜੇ ਏਕਮ ਆਪਣਾ ਤਾਂ ਕੁੜੀਆਂ ਵੀ ਆਪਣੀਆਂ ਹੀ ਆ।
ਮੰਮੀ, ਇੱਕ ਗੱਲ ਕਲੀਅਰ ਆ, ਜੇ ਏਦਾਂ ਹੀ ਕੁੜੀਆਂ ਦਾ ਕਰਦੇ ਰਹੇ ਨਾ ਤੇ ਸਾਡੇ ਦੋਨਾਂ ਦਾ ਕਲੇਸ਼ ਹੋ ਜਾਣਾ। ਫਿਰ ਮੈਂ ਬੈਗ ਪੈਕ ਕਰਨਾ ਤੇ ਮੁੰਡਾ ਚੱਕਣਾ ਤੇ ਪੇਕੇ ਚਲ ਜਾਣਾ।
ਉਹ ਨਾ ਨਾ ਧੀਏ, ਤੂੰ ਇਹ ਕਹਿਰ ਨਾ ਟਾਈ, ਏਕਮ ਬਿਨਾਂ ਨਾ ਮੇਰਾ ਚਿੱਤ ਨਹੀਂ ਲੱਗਦਾ। ਤੇ ਤੂੰ ਜਿੱਦਾਂ ਇਹ ਕਹਿੰਦੀ ਹੈ ਨਾ ਉਦਾਂ ਹੀ ਕਰ।
ਫੇਰ ਵੀ ਤੁਹਾਨੂੰ ਪਤਾ ਹੀ ਹੋਣਾ ਮੀਆਂ ਬੀਬੀ ਲੜੇ ਆ, ਕਿਸ ਵੇਸ ਤੇ ਲੜੇ ਹੋਣੇ ਆ।
ਉਹ ਕਦੇ ਕਦੇ ਲੜਨ ਤਾਂ ਪਤਾ ਲੱਗੇ, ਇਹਨਾਂ ਦਾ ਤਾਂ ਨਿੱਤ ਦਾ ਕਲੇਸ਼ ਆ, ਤੈਨੂੰ ਕੀ ਪਤਾ।
ਬਾਊ ਜੀ, ਸਵੇਰੇ ਕੰਮ ਤੇ ਜਾਓ ਤੇ ਸ਼ਾਮ ਨੂੰ ਕੰਮ ਤੋਂ ਘਰੇ ਆਓ, ਰੋਟੀ ਪਾਣੀ ਖਾਓ ਤੇ ਐਸ਼ ਕਰੋ, ਪਰ ਉਧਰ ਕਮਰੇ 'ਚ ਕੀ ਹੁੰਦਾ ਪਿਆ ਉਦੋਂ ਤੁਸੀਂ ਆਪਣੇ ਕੰਨ ਬੰਦ ਰੱਖੋ।
ਜੋ ਉਹਨੇ ਕਹਿਤਾ ਨਾ ਆਪਣੇ ਦਿਮਾਗ 'ਚ ਫਿੱਟ ਕਰ ਲਾ। ਚੰਗੀ ਭਲੀ ਲੂਡੋ ਜਿੱਤਣ ਲੱਗੀ ਸੀਗੀ, ਵਿੱਚ ਆ ਗਿਆ।
ਮੰਮੀ, ਪਾਪਾ ਨੇ ਤੁਹਾਨੂੰ ਚਪੇੜ ਕਿਉਂ ਮਾਰੀ ਸੀਗੀ?
ਤੈਨੂੰ ਕਿੱਦਾਂ ਪਤਾ ਚੱਲਿਆ? ਤੇਰੇ ਸਾਹਮਣੇ ਤਾਂ ਕੁਝ ਹੋਇਆ ਵੀ ਨਹੀਂ।
ਆਹ ਦੇਖੋ, ਇਧਰੋਂ ਤਾਂ ਲਾਲ ਹੋਇਆ ਪਿਆ ਵਾ।
ਬਸ ਪੁੱਤ, ਮੇਰੇ ਤੋਂ ਹੋ ਗਿਆ ਸੀ ਇੱਕ ਮਾੜਾ ਕਰਮ, ਉਹਦੀ ਸਜ਼ਾ ਅੱਜ ਭੁਗਤਦੀ ਪਈ ਹਾਂ।
ਹਾਂਜੀ, ਮੰਮੀ ਡੈਡੀ ਕਹਿ ਰਹੇ ਸੀ ਕਿ ਲਵ ਮੈਰਿਜ, ਉਹ ਕੀ ਹੁੰਦਾ ਆ?
ਕੁਛ ਨਹੀਂ, ਹੌਲੀ ਹੌਲੀ ਵੱਡੀ ਹੋਏਂਗੀ, ਸਭ ਕੁਝ ਪਤਾ ਚੱਲ ਜਾਏਗਾ। ਮੇਰੀ ਮਾਂ ਨਾ ਬਣ।
ਤੁਹਾਨੂੰ ਕੋਈ ਦਰਦ ਦੀ ਗੋਲੀ ਲਿਆ ਦੇਵਾਂ? ਤੁਹਾਡੇ ਦਰਦ ਤਾਂ ਨਹੀਂ ਹੋ ਰਹੀ?
ਪੁੱਤ, ਇਹ ਤਾਂ ਦਰਦ ਠੀਕ ਹੋ ਜਾਊਗਾ, ਪਰ ਜੋ ਤੇਰਾ ਪਿਓ ਦਰਦ ਦੇ ਰਿਹਾ ਨਾ, ਉਹ ਨਹੀਂ ਸਾਰੀ ਉਮਰ ਠੀਕ ਹੋਣਾ।
ਮੰਮੀ, ਵਾਅਦਾ ਕਰੋ, ਤੁਸੀਂ ਸਾਨੂੰ ਦੋਨਾਂ ਨੂੰ ਛੱਡ ਕੇ ਤਾਂ ਨਹੀਂ ਜਾਓਗੇ?
ਹਾਈ ਪਿੰਕੀ, ਫਟਾਫਟ ਮੇਰੀ ਥ੍ਰੈਡਿੰਗ ਕਰ ਦੇ ਯਾਰ।
ਹਾਏ। ਓਕੇ, 2 ਮਿੰਟ ਬੈਠੋ, ਮੈਂ ਆਈ।
ਜਦੋਂ ਵੀ ਮੈਂ ਦੁਕਾਨ ਤੇ ਆਉਂਦੀ ਹਾਂ ਨਾ, ਮੈਨੂੰ ਬਿਠਾ ਕੇ ਨਿਕਲ ਜਾਂਦੀ ਹੈ। ਚਲੋ, ਇੰਨੀ ਦੇਰ ਮੈਂ ਜਨਾਬ ਨੂੰ ਫੋਨ ਕਰ ਲੈਂਦੀ ਹਾਂ।
ਹੈਲੋ, ਹਾਂਜੀ ਜਨਾਬ, ਕੀ ਹਾਲ ਹੈ ਜੀ? ਠੀਕ ਹੋ?
ਕੀ ਗੱਲ ਜਨਾਬ, 4 ਦਿਨ ਹੋ ਗਏ ਗੱਲ ਹੋਈ ਨੂੰ ਤੇ 2 ਹਫ਼ਤੇ ਹੋ ਗਏ ਮਿਲੇ ਨੂੰ। ਕੀ ਗੱਲ, ਕੀ ਇਰਾਦਾ ਹੈ?
ਜਨਾਬ, ਆਪਾਂ ਛੇਤੀ ਮਿਲ ਲੈਂਦੇ ਹਾਂ, ਨਾਲੇ ਆਪਣੇ ਵਿਆਹ ਦੀਆਂ ਸ਼ਹਿਨਾਈਆਂ ਜਲਦੀ ਵੱਜਣੀਆਂ ਨੇ।